ਅੱਜ ਮਜੀਠਾ ਰੋਡ ਵਿਖੇ ਐਫਆਈਆਰ ਨੰਬਰ 52 ਅੰਡਰ ਸੈਕਸ਼ਨ 307 341 477 ਆਈਪੀਸੀ ਦੇ ਆਰਮ ਦਾ ਤਹਿਤ ਮﻘਦਮਾ ਦਰਜ ਕੀਤਾ ਗਿਆ ਜਿਹਦੇ ਕੰਪਲੇਨਟੈਂਟ ਐਡਵੋਕੇਟ ਵਿਨੀਤ ਮਹਾਜਨ ਨੇ ਜਿਨ੍ਹਾਂ ਨੇ ਦੱਸਿਆ ਵੀ ਅੱਜ ਸਵੇਰੇ ਆਪਣੇ ਉਹਨਾਂ ਦਾ ਹੋਟਲ ਆ ਆਪਣੀ ਵਾਈਫ ਦੇ ਨਾਲ ਬਟਾਲਾ ਰੋਡ ਤੇ ਗਏ ਸੀ ਜਦੋਂ ਉੱਥੋਂ ਵਾਪਸ ਆ ਰਹੇ ਸੀ ਤਾਂ ਫੋਰੈਸ ਸਕੂਲ ਦੇ ਅੱਗੇ ਉਹਨਾਂ ਦੀ ਨੋਵਾ ਗੱਡੀ ਦੇ ਅੱਗੇ ਟੂ व्हीਲਰ ਤੇ ਦੋ ਮੁੰਡੇ ਆਏ ਉਹਨਾਂ ਨੇ ਅੱਗੇ ਉਹਨਾਂ ਦੇ ਟੂ व्हीਲਰ ਰੋਕ ਕੇ ਤੇ ਉਹਨਾਂ ਤੇ ਫਾਇਰ ਕੀਤੇ ਜਿਹੜੇ ਫਾਇਰ ਆ ਉਹਨਾਂ ਦੇ ਥੱਲੇ ਜਿਹੜੀ ਨੰਬਰ ਪਲੇਟ ਆ ਇੱਕ ਬੂਨਟ ਤੇ ਲੱਗਾ ਤੇ ਦੋ ਜਿਹੜਾ ਸਾਹਮਣੇ ਵਾਲਾ ਸ਼ੀਸ਼ਾ ਆ ਔਰ ਜਦੋਂ ਇਨਫਾਰਮੇਸ਼ਨ ਦੇਣ ਤੇ ਇਮੀਡੀਏਟਲੀ ਜਿਹੜੇ ਐਸ ਐਚ ਓ ਉੱਥੇ ਮੂਵ ਕੀਤੇ ਬਾਅਦ ਵਿੱਚ ਮੈਂ ਖੁਦ ਉੱਥੇ ਗਿਆ ਔਰ ਸਾਡੀ ਪੂਰੀ ਟੀਮ ਜਿਹੜੇ एडीसीपी सिटी 2 ਨੇ ਪ੍ਰਭਜੋਤ ਵਿਰਕ एडीसीपी क्राइम नवजोत सिंह ਨੇ ਔਰ ਸਾਡੀਆਂ ਸੀਏ ਦੀਆਂ ਟੀਮਸ ਗਈਆਂ ਔਰ ਅਸੀਂ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਮੌਕੇ ਤੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ ਔਰ ਉੱਥੇ ਮੌਕਾ ਤੇ ਗੱਡੀ ਐਗਜ਼ਾਮਨ ਕਰਕੇ ਉੱਥੋਂ ਜਿਹੜੇ ਖੋਲ ਆ ਉਹ ਲੈ ਗਏ ਔਰ ਉੱਥੇ ਸਰਾਊਂਡਿੰਗ ਕਾਫੀ ਸੀਸੀਟੀਵੀ ਕੈਮਰਾਜ਼ ਨੇ ਜਿਨ੍ਹਾਂ ਦੀ ਫੁਟੇਜ ਲਈ ਗਈ ਸਾਡੀਆਂ ਟੀਮਸ ਹੁਣ ਵੀ ਕੰਮ ਕਰ ਰਹੀਆਂ ਨੇ ਔਰ ਸੀਸੀਟੀਵੀ ਫੁਟੇਜ ਤੋਂ ਵੀ ਕਈ ਚੀਜ਼ਾਂ ਦੀ ਕਲੈਰਿਟੀ ਹੁੰਦੀ ਆ ਔਰ ਅਲੱਗ-ਅਲੱਗ ਅਸੀਂ ਟੈਕਨੀਕਲ ਐਂਗਲ ਵੀ ਦੇਖ ਰਹੇ ਆ ਔਰ ਜਿੰਨੀਆਂ ਜਿਹੜੇ ਉਹਨਾਂ ਦੇ ਜਿੱਥੋਂ ਵੀ ਉਹਨਾਂ ਦਾ ਰੂਟ ਬਣਦਾ ਉਹ ਸਾਰਾ ਥੋਰੋਲੀ ਚੈੱਕ ਕੀਤਾ ਜਾ ਰਿਹਾ ਹੈ ਔਰ ਜਿਹੜੇ ਇਹ ਬਨੀਤ ਮਹਾਜਨ ਐਡਵੋਕੇਟ ਨੇ ਇਹਨਾਂ ਦਾ ਸਕਿਉਰਿਟੀ ਰਿਵਿਊ ਆਲਰੇਡੀ ਚੱਲ ਰਿਹਾ ਹੈ ਔਰ ਇਹਨਾਂ ਕੋਲ ਇੱਕ ਗਨਮੈਨ ਹੈਗਾ ਔਰ ਇਹਨਾਂ ਨੇ ਜਿਹੜੀ ਪਟੀਸ਼ਨ ਦਿੱਤੀ ਸੀ ਰਿਵਿਊ ਦੇ ਉੱਤੇ ਅਸੀਂ ਰਿਵਿਊ ਕਰ ਰਹੇ ਆ ਔਰ ਅਸੀਂ ਪੂਰੇ ਜਲਦੀ ਤੋਂ ਜਲਦੀ ਇਹਨੂੰ ਹਰ ਐਂਗਲ ਤੋਂ ਚੈੱਕ ਕਰਕੇ ਇਹਨੂੰ ਫੇਸ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਡਵੈਲਪਮੈਂਟ ਹੁੰਦੀ ਹੈ ਜੋ ਵੀ ਐਵੀਡੈਂਸ ਆਉਂਦੀ ਆ ਔਰ ਜੋ ਵੀ ਪ੍ਰੋਗਰੈਸ ਆ ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਾਂਗੇ